ਮਾਮਲਾ Ludhiana ਦੇ ਸ਼ੇਰਪੁਰ ਚੌਂਕ ਸਥਿਤ 100 ਫੁੱਟਾ ਰੋਡ ਫੈਕਟਰੀਆਂ 'ਚੋਂ ਸਾਹਮਣੇ ਆਇਆ, ਜਿੱਥੇ ਕਿ ਨਿਕਲ ਰਿਹਾ ਤੇਜ਼ਾਬੀ ਪਾਣੀ ਲੋਕਾਂ ਦੇ ਲਈ ਆਫਤ ਬਣਦਾ ਜਾ ਰਿਹਾ ਹੈ। ਲੋਕਾਂ ਦਾ ਕਹਿਣਾ ਹੈ ਕਿ ਇਸ ਤੇਜ਼ਾਬੀ ਪਾਣੀ ਦੇ ਨਾਲ ਲੋਕਾਂ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਬਿਮਾਰੀਆਂ ਲੱਗ ਰਹੀਆਂ ਨੇ। ਇੰਨਾ ਹੀ ਨਹੀਂ, ਇਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਪ੍ਰਸ਼ਾਸਨ ਨੂੰ ਕਈ ਵਾਰ ਸ਼ਿਕਾਇਤ ਦਿੱਤੀ ਗਈ ਹੈ, ਪਰ ਇਸ ਦਾ ਹੱਲ ਨਹੀਂ ਹੋਇਆ। ਉਹਨਾਂ ਨੇ ਕਿਹਾ ਕਿ ਜੇਕਰ ਉਹਨਾਂ ਦੀ ਸੁਣਵਾਈ ਨਾ ਹੋਈ ਤਾਂ ਕਾਰਪੋਰੇਸ਼ਨ ਦਫ਼ਤਰ ਦੇ ਬਾਹਰ ਪੱਕਾ ਧਰਨਾ ਲਗਾਉਣਗੇ।
ਇੱਥੇ ਪ੍ਰੋਟੈਸਟ ਕਰ ਰਹੇ ਹੋ?
ਅਸੀਂ ਪ੍ਰੋਟੈਸਟ ਇਹ ਕਰ ਰਹੇ ਹਾਂ ਜੀ ਕਿ ਅਸੀਂ HIG 40 sector ਦੇ ਵਿੱਚ ਇੱਥੇ ਰਹਿ ਰਹੇ ਹਾਂ ਤੇ ਸਾਡੇ ਬਿਲਕੁਲ 100 ਫੁੱਟਾ ਰੋਡ ਜਿਹੜੀ ਹੈ ਸ਼ੇਰਪੁਰ ਦੇ ਵਿੱਚ, ਉਹ ਰੋਡ ਦੇ ਉੱਤੇ ਮਤਲਬ ਇਹ ਫੈਕਟਰੀਆਂ ਨੇ, ਫੈਕਟਰੀਆਂ ਦਾ ਪਾਣੀ ਜਿਹੜਾ ਹੈ ਉਹ ਰੋਡ ਦੇ ਉੱਤੇ ਆ ਰਿਹਾ ਔਰ ਉਸ ਦੇ ਨਾਲ ਸਾਰਾ ਹੀ ਕੋਈ ਮਤਲਬ ਤੇਜ਼ਾਬੀ ਪਾਣੀ ਉਹ ਆ ਕੇ ਸੜਕ ਦੇ ਉੱਤੇ, ਬਲਕਿ ਜਿਹੜੇ ਡੰਗਰਾਂ ਵਾਸਤੇ ਬਣੀਆਂ ਨੇ, ਹੌਜ਼ ਬਣੇ ਨੇ ਪਾਣੀ ਪੀਣ ਵਾਸਤੇ, ਉਹ ਵੀ ਜਿਹੜੇ ਆ ਮਤਲਬ ਪਾਣੀ ਇੰਨਾ ਕੁ ਪੋਲਿਊਟਡ ਹੋ ਰਿਹਾ, ਉਹ ਜ਼ਮੀਨ 'ਚ ਵੀ ਜਾ ਰਿਹਾ ਔਰ ਜਿਹੜੇ ਇੱਥੋਂ ਗੁਜ਼ਰ ਕੇ ਜਾ ਰਹੇ ਨੇ ਉਹਨਾਂ ਦੇ ਮਤਲਬ ਬਿਮਾਰੀਆਂ ਲੱਗ ਰਹੀਆਂ ਨੇ। ਬਿਲਕੁਲ ਸਾਹਮਣੇ ਡੈਂਟਲ ਕਾਲਜ ਹੈ, ਬਾਬਾ ਜਸਵੰਤ ਸਿੰਘ ਡੈਂਟਲ ਕਾਲਜ, ਔਰ ਇਸ ਦੀ ਜਿਹੜੀ ਹੈ ਟੈਂਕੀ ਵਗੈਰਾ ਪਾਣੀ ਪੀਂਦੇ ਸਾਰੇ ਔਰ ਸਾਰੀ ਸੁਸਾਇਟੀ HIG ਇਹ ਪਾਣੀ ਵਗੈਰਾ ਪੀਂਦੇ ਆ। ਇਹ ਸਾਰੀ ਪੋਲਿਊਸ਼ਨ ਹੋਣ ਕਰਕੇ ਬਿਮਾਰੀਆਂ ਲੱਗ ਰਹੀਆਂ ਨੇ। ਗਵਰਨਮੈਂਟ ਨੇ ਕਿਹਾ ਹੈ ਕਿ ਜੀ ਬੂਟੇ ਲਗਾਓ, ਪੌਦੇ ਲਗਾਓ। ਪੌਦੇ ਇਸ ਜ਼ਮੀਨ ਦੇ ਵਿੱਚ ਕਿਸ ਤਰ੍ਹਾਂ ਲੱਗ ਸਕਦੇ ਆ? ਇਹ ਜਿਹੜਾ ਪ੍ਰਸ਼ਾਸਨ ਹੈ, ਪ੍ਰਸ਼ਾਸਨ ਨੂੰ ਇਸ ਗੱਲ ਦਾ ਕੋਈ ਮਤਲਬ ਇਹ ਧਿਆਨ ਨਹੀਂ।
ਇਹ ਸਾਰਾ ਵੇਸਟੇਜ ਪਾਣੀ ਹੈ ਜੀ?
ਇਹ ਸਾਰਾ ਕੈਮੀਕਲ ਵੇਸਟੇਜ ਪਾਣੀ ਆ। ਤੁਸੀਂ ਦੇਖੋ, ਇਧਰ ਫੋਟੋ ਦੇਖੀ ਜਾਵੇ, ਇਸ ਦੀ ਬਕਾਇਦਾ ਸ਼ਕਲ ਬਦਲੀ, ਸੜਕ ਦੀ ਸ਼ਕਲ ਬਦਲ ਗਈ ਹੈ। ਔਰ ਪਾਣੀ ਇੱਥੇ ਹੀ ਨਹੀਂ, ਇੰਨਾ ਏਰੀਆ ਨਹੀਂ, ਉਧਰ ਅੰਦਰ ਵੀ ਜਿਹੜਾ ਪਾਣੀ ਬਿਲਕੁਲ ਖੜਾ ਹੈ। ਕੋਈ ਆਦਮੀ ਬਿਨਾਂ ਪੈਰ ਰੱਖਿਓ ਉਹ ਨਿਕਲ ਨਹੀਂ ਸਕਦਾ, ਸਾਫ਼ ਨਹੀਂ ਗੁਜ਼ਰ ਸਕਦਾ। ਇਹ ਪ੍ਰਸ਼ਾਸਨ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਇਹਨਾਂ ਤੇ ਬਕਾਇਦਾ ਕਾਰਵਾਈ ਕੀਤੀ ਜਾਵੇ।
ਇਹ 40 ਸੈਕਟਰ ਹੈ ਜੀ, 40 ਸੈਕਟਰ ਸ਼ੇਰਪੁਰ 100 ਫੁੱਟੀ ਰੋਡ ਹੈ ਇਹ। ਇਸ ਏਰੀਏ ਦੇ ਵਿੱਚ ਕਾਫੀ ਫੈਕਟਰੀਆਂ ਹੈ ਜਿਹੜੀਆਂ ਗੰਦਾ ਪਾਣੀ, ਕੈਮੀਕਲ ਔਰ ਜਿੰਨੀ ਵੀ ਇਹਨਾਂ ਦਾ ਡਿਸਪੋਜ਼ਲ ਹੈ ਉਹ ਸਾਰਾ ਰੋਡ ਤੇ ਸੁੱਟਦੇ ਆ। ਸੀਵਰੇਜ ਰਾਹੀਂ ਤੁਸੀਂ ਦੇਖ ਸਕਦੇ ਹੋ ਪੂਰੀਆਂ ਰੋਡਾਂ ਭਰੀਆਂ ਹੋਈਆਂ, ਪੂਰੀ ਰੋਡ ਯੈਲੋ ਹੋ ਗਈ ਹੈ। ਟੈਂਕੀਆਂ ਦੇ ਪਾਣੀ ਹੀ ਖਾਰੇ ਆਉਣ ਲੱਗ ਗਏ। ਮਤਲਬ ਇਸ ਕਰਕੇ ਕਈ ਬੱਚੇ ਹਸਪਤਾਲਾਂ 'ਚ ਭਰਤੀ ਹੋ ਗਏ ਆ, ਕਈਆਂ ਨੂੰ ਬਿਮਾਰੀਆਂ ਲੱਗ ਗਈਆਂ, ਕੋਈ ਪੈਦਲ ਚੱਲ ਨਹੀਂ ਸਕਦਾ। ਗਾਵਾਂ ਲਈ ਇੱਥੇ ਖੁਰਲੀਆਂ ਬਣਾਈਆਂ ਗਈਆਂ, ਗਾਵਾਂ ਦੇ ਤੁਸੀਂ ਪੱਠਿਆਂ ਦਾ ਹਾਲ ਦੇਖੋ ਕਿਸ ਤਰ੍ਹਾਂ ਪੀਲਾ ਹੋਇਆ ਪਿਆ, ਪਾਣੀ ਪੀਲਾ ਹੋ ਰਿਹਾ, ਇੰਨੀ ਡਸਟ ਇੱਥੇ ਫੈਂਕੀ ਜਾ ਰਹੀ ਹੈ। ਆਉਂਦੇ ਨੇ ਸ਼ਾਮ ਨੂੰ ਟਰੱਕ ਭਰ ਕੇ ਸੁੱਟ ਜਾਂਦੇ ਨੇ, ਜਿੰਨੀ ਮਰਜ਼ੀ ਇੱਥੇ ਕਰ ਲਓ, ਪੈਰਵੀ ਕਰ ਲਓ, ਨਹੀਂ ਹੁੰਦੀ। ਪ੍ਰਸ਼ਾਸਨ ਨੂੰ ਕਈ ਵਾਰੀ ਬੇਨਤੀ ਕੀਤੀ ਹੈ ਕਿ ਇਸ ਰੋਡ ਨੂੰ ਆ ਕੇ ਦੇਖੋ, ਇੱਥੇ ਸਾਰੀਆਂ ਮੇਡਸ ਰਹਿੰਦੀਆਂ, ਲੇਬਰ ਵਰਕ ਰਹਿੰਦੀ ਹੈ, ਸਾਰੀ ਲੇਬਰ ਜੋਬ ਕਰਦੇ ਜਿਹੜੇ, ਉਹਨਾਂ ਦੇ ਹਾਲ ਦੇਖੋ, ਕਿਸੇ ਦੇ ਪੈਰਾਂ ਤੇ ਛਾਲੇ, ਕਿਸੇ ਦੇ ਹੱਥਾਂ ਤੇ ਛਾਲੇ, ਜੋ ਬੱਚੇ ਨਿਊ ਬੋਰਨ ਹੋ ਰਹੇ, ਬਿਮਾਰੀਆਂ ਲੈ ਕੇ ਪੈਦਾ ਹੋ ਰਹੇ ਆ। ਔਰ ਇੰਨਾ ਤੇਜ਼ਾਬੀ ਪਾਣੀ ਹੈ ਤੇ ਇਹਨਾਂ ਨੂੰ ਕਿੰਨੀ ਵਾਰ ਕਿਹਾ ਗਿਆ, ਔਰਲੀ ਕਿਹਾ ਗਿਆ, ਇਹਨਾਂ ਲੋਕਾਂ ਨੇ ਕੋਈ ਸੁਣਵਾਈ ਨਹੀਂ ਕੀਤੀ। ਹੁਣ ਇਸ ਤਰ੍ਹਾਂ ਕਰਦੇ ਨੇ ਲੋਕ ਕਿ ਜਦੋਂ ਬਰਸਾਤਾਂ ਹੁੰਦੀਆਂ ਨੇ ਪਾਣੀ ਸਾਰਾ ਤੇਜ਼ਾਬੀ ਉੜੇਲ ਦਿੰਦੇ ਆ। ਉੜੇਲ ਕੇ ਤੁਸੀਂ ਪੂਰੀ ਦੂਰ ਤੱਕ ਸੜਕਾਂ ਦੇਖੋ ਕਿੰਨਾ ਮਾਰ ਕਰ ਰਹੀਆਂ ਨੇ। ਇੱਥੇ ਹਰ ਤਰ੍ਹਾਂ ਦੀਆਂ ਬਿਮਾਰੀਆਂ ਲੱਗ ਰਹੀਆਂ ਨੇ, ਬੱਚੇ ਅਪਾਹਿਜ ਹੋ ਰਹੇ ਨੇ, ਬੱਚਿਆਂ ਦੀਆਂ ਮੰਦਬੁੱਧੀ ਹੋ ਰਹੀ ਹੈ, ਬੱਚੇ ਬਿਮਾਰੀਆਂ ਦੇ ਹੋ ਰਹੇ ਨੇ ਔਰ ਹਰ ਘਰ ਦੇ ਵਿੱਚ ਬੱਚਾ ਕੋਈ ਨਾ ਕੋਈ ਹਸਪਤਾਲਾਂ 'ਚ ਦਾਖਲ ਹੈ।
ਸ਼ਿਕਾਇਤ ਕੀਤੀ ਹੈ ਜੀ?
ਸ਼ਿਕਾਇਤਾਂ ਕਰਦੇ ਆ ਜੀ, ਇੱਥੇ ਕਲੋਨੀ 'ਚ ਜਾ ਕੇ ਕਲੋਨੀ ਦੇ ਜਿਹੜੇ ਮੋਹਤਬਰ ਬੰਦੇ ਨੇ, ਜਾ ਕੇ ਫੈਕਟਰੀਆਂ ਵਾਲਿਆਂ ਨੂੰ ਕਹਿੰਦੇ ਨੇ ਵੀ ਆਪਣਾ ਸੁਧਾਰ ਕਰੋ ਇਸ ਪਾਣੀ ਦਾ ਕਿਤੇ। ਉਹਨਾਂ ਨੂੰ ਕੋਈ ਅਸਰ ਨਹੀਂ ਹੁੰਦਾ, ਕੋਈ ਸੁਣਵਾਈ ਨਹੀਂ ਹੁੰਦੀ। ਹੁਣ ਸਾਡੀ ਇਹੀ ਹੈ ਤੁਹਾਡੇ ਮੀਡੀਆ ਦੇ ਥਰੂ ਕਿ ਜਾਂ ਤੇ ਇਹਨਾਂ ਦੀ ਕਾਰਵਾਈ ਹੋ ਜਾਏ ਕਿ ਇਹ ਆਪਣਾ ਆਪ ਸੁਧਾਰਨ। ਪਬਲਿਕ ਨੂੰ ਇਨਸਾਨੀਅਤ ਦੇ ਨਾਤੇ ਦੇਖੋ ਕਿਤਨਾ ਗੰਦ ਦੇ ਰਹੇ ਹੋ ਤੁਸੀਂ ਲੋਕਾਂ ਨੂੰ ਸਿਰਫ ਆਪਣੀ ਰੋਟੀ ਦੇ ਲਾਲੇ ਕਰਕੇ। ਇਸ ਲਈ ਨਹੀਂ ਤੇ ਅਸੀਂ ਪ੍ਰਸ਼ਾਸਨ ਦੀ ਅਪੀਲ ਲੈ ਕੇ ਅੱਗੇ ਤੱਕ ਪਹੁੰਚਾਂਗੇ।
ਐਮਐਲਏ ਨਾਲ ਕੋਈ ਗੱਲਬਾਤ ਹੋ ਪਾਈ?
ਐਮਐਲਏ ਸਾਹਿਬ ਨੂੰ ਵੀ ਬੁਲਾ ਕੇ ਇੱਥੇ ਦਿਖਾਵਾਂਗੇ ਜੀ। ਉਹਨਾਂ ਔਰਲੀ ਉਹਨਾਂ ਨੂੰ ਕਿਹਾ ਹੈ, ਪਰ ਉਹ ਲੋਕਾਂ ਨੇ ਵੀ ਇਹਨਾਂ ਨੂੰ ਕਿਹਾ ਫੈਕਟਰੀ ਮਾਲਕਾਂ ਨੂੰ, ਪਰ ਫੈਕਟਰੀ ਮਾਲਕਾਂ ਤੇ ਕੋਈ ਅਸਰ ਨਹੀਂ ਹੋ ਰਿਹਾ। ਅਗਰ ਇਹ ਹੁਣ ਵੀ ਨਹੀਂ ਸੁਣਵਾਈ ਹੁੰਦੀ ਤੇ ਅਸੀਂ ਅੱਗੇ ਤੱਕ ਪਹੁੰਚਾਂਗੇ ਜੀ। ਧੰਨਵਾਦ।
Ludhiana live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।